ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, ਸਾਡਾ DC ਸਾਹਿਬ, ਉਹਨਾਂ ਤੋਂ ਲੈਣੇ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, Dainik Savera ਤੇ ਸਰ, ਕੀ ਕਹਿਣਾ ਚਾਹੁੰਦੇ ਹੋ ਅੰਤਰਰਾਸ਼ਟਰੀ?
ਅੱਜ ਜੀ ਅਸੀਂ ਜ਼ਿਲ੍ਹਾ ਪੱਧਰ ਦੇ ਇਵੈਂਟ ਬਰਨਾਲਾ ਸ਼ਹਿਰ ਦੇ ਵਿੱਚ ਅਸੀਂ ਕਰਾਏ ਤੇ ਇਹਦੇ ਵਿੱਚ ਕਾਫੀ ਵੱਡੇ ਪੱਧਰ ਤੇ ਲੋਕ ਸ਼ਾਮਿਲ ਹੋਏ, ਤੇ ਮੈਂ ਇਹਦੇ ਵਿੱਚ ਸਾਰਿਆਂ ਨੂੰ ਦੁਬਾਰਾ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿਹੜੇ ਸੀਐਮ ਦੀ ਯੋਗਸ਼ਾਲਾ ਦੀ ਸਾਡੀ ਪ੍ਰੋਜੈਕਟ ਚੱਲ ਰਹੇ ਨੇ, ਉਹਦੇ ਵਿੱਚ ਉਹ ਆਪਣੀ ਇਹਦੀ ਫਾਇਦਾ ਉਠਾਉਣ ਤੇ ਆਪਣੇ ਪਿੰਡਾਂ ਦੇ ਵਿੱਚ ਹੋਵੇ, ਸ਼ਹਿਰਾਂ ਦੇ ਵਿੱਚ ਹੋਵੇ, ਉਹ ਆਪਣੇ ਡਿਮਾਂਡ ਕਰ ਸਕਦੇ ਨੇ ਤੇ ਉੱਥੇ ਅਸੀਂ ਯੋਗਾ ਕੈਂਪ ਲਾਵਾਂਗੇ ਤੇ ਡੇਲੀ ਦੀ ਡੇਲੀ ਕਲਾਸਿਸ ਚੱਲ ਰਹੇ ਨੇ, ਇਹ ਬਿਲਕੁਲ ਮੁਫਤ ਚੱਲ ਰਹੇ ਨੇ।
ਸਰ, ਕਿਹੜਾ ਯੋਗਾਸ਼ਾਲਾ ਕਰਾਈ ਹੈ ਇਕੱਲੀ ਬਰਨਾਲੇ 'ਚ, ਪੂਰੇ ਜ਼ਿਲ੍ਹੇ ਵਿੱਚ ਜੀ?
ਪੂਰੇ ਜ਼ਿਲ੍ਹੇ ਦੇ ਵਿੱਚ ਹੋ ਰਹੇ ਨੇ ਜੀ, ਭਦੌੜ, ਧਨੌਲਾ, ਸਾਡੇ ਤਪਾ ਤੇ ਮਹਿਲ ਕਲਾਂ, ਸਾਰੇ ਜ਼ਿਲ੍ਹੇ ਵਿੱਚ ਹੋ ਰਹੇ ਨੇ ਤੇ ਪਿੰਡਾਂ ਦੇ ਵਿੱਚ ਵੀ ਉਹ ਡਿਮਾਂਡ ਸਾਨੂੰ ਦੇ ਸਕਦੇ ਨੇ ਤੇ ਉਹਦੇ ਵਿੱਚ ਵੀ ਅਸੀਂ ਕਲਾਸਿਸ ਕਰਾਉਣ ਵਾਸਤੇ ਤਿਆਰ ਹਾਂ।
ਸਰ, ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਪਬਲਿਕ ਨੂੰ ਜਿਵੇਂ ਤੁਸੀਂ ਵੀ ਜਾਣਦੇ ਹੋ, ਅੱਜ ਕੱਲ੍ਹ ਕਨਸੈਂਟਰੇਸ਼ਨ ਦਾ ਵੀ ਦਿੱਕਤ ਹੈਗਾ ਤੇ ਸਿਹਤ ਦਾ ਵੀ ਇਸ਼ੂ ਹੈ, ਤਾਂ ਅਸੀਂ ਇਸ ਯੋਗਸ਼ਾਲਾ ਦੇ ਤਹਿਤ ਆਪਣਾ ਸਿਹਤ ਉਹ ਵਧਾਉਣ ਤੇ ਮੈਂਟਲ ਹੈਲਥਨੈਸ ਦਾ ਵੀ ਹੈਗਾ ਸੀ, ਮਾਨਸਿਕ ਤੌਰ ਤੇ ਵੀ ਬੰਦੇ ਨੂੰ ਸ਼ਾਂਤੀ ਮਿਲੂਗਾ। ਤੇ ਮੈਂ ਦੁਬਾਰਾ ਬੇਨਤੀ ਕਰਨਾ ਚਾਹੂੰਗਾ, ਉਸ ਯੋਗਸ਼ਾਲਾ ਦੇ ਜਿੰਨੇ ਵੀ ਕੈਂਪਸ ਨੇ, ਉਹਦੇ ਉਹ ਫਾਇਦਾ ਉਠਾਉਣ।
ਸਰ, ਕੋਈ ਹੈਲਪਲਾਈਨ ਨੰਬਰ ਹੈਗਾ ਜੀ?
ਹੈਲਪਲਾਈਨ ਨੰਬਰ ਮੈਂ ਪ੍ਰੈਸ ਨਾਲ ਮੈਂ ਜਾਰੀ ਕਰਨਾ ਜੀ ਹੈਗਾ।
ਸਾਡਾ ਬਰਨਾਲਾ ਦੇ ਐਸਐਸਪੀ ਸਾਹਿਬ, ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਉਹ ਜਿਵੇਂ ਕਿ DC ਸਾਹਿਬ ਨੇ ਦੱਸਿਆ ਕਿ ਜਿਹੜੇ ਸੀਐਮ ਸਾਹਿਬ ਦੀ ਯੋਗਸ਼ਾਲਾ ਦਾ ਜ਼ਿਲ੍ਹਾ ਪੱਧਰੀ ਸਮਾਗਮ ਇੱਥੇ ਕੀਤਾ ਗਿਆ ਹੈ, ਔਰ ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਜਿਵੇਂ ਸਰੀਰ ਦੇ ਲਈ ਸਭ ਤੋਂ ਇੰਪੋਰਟੈਂਟ ਗਹਿਣਾ ਹੈ ਸਿਹਤ, ਔਰ ਯੋਗ ਮਤਲਬ ਕੋਈ ਤੁਹਾਨੂੰ ਇਕਵਿਪਮੈਂਟਸ ਨਹੀਂ ਚਾਹੀਦਾ, ਕੁਝ ਵੀ ਨਹੀਂ ਚਾਹੀਦਾ, ਲੇਡੀਜ਼ ਹੋ, ਜੈਂਟਸ ਹੋ, ਬੱਚੇ ਹੋ, ਘਰ ਬੈਠੇ ਬੈਠੇ ਇਹ ਕਰ ਸਕਦੇ ਹੈ। ਔਰ ਜਿਵੇਂ ਕਿ ਉਹਨਾਂ ਨੇ ਸਕੀਮ ਦਾ ਵੀ ਦੱਸਿਆ ਕਿ ਇਹਦੇ ਵਿੱਚ ਟ੍ਰੇਨਰ ਵੀ ਆ ਕੇ ਜੇ 20-25 ਬੰਦੇ ਦਾ ਇਕੱਠ ਜਨ ਦਾ ਇਕੱਠ ਹੋ ਸਕਦਾ ਹੈ, ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੁਫਤ ਟ੍ਰੇਨਰ ਦੀ ਸੁਵਿਧਾ ਮੁਹੱਈਆ ਕਰਾਈ ਜਾਂਦੀ ਹੈ। ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਪਣੇ ਸਿਹਤ ਨੂੰ ਪ੍ਰਾਇਓਰਟੀ ਦੇਣ। ਜਿਸ ਤਰੀਕੇ ਦੀ ਅੱਜ ਦੀ ਲਾਈਫ ਸਟਾਈਲ ਹੋ ਗਈ ਹੈ, ਉਹਦੇ ਵਿੱਚ ਯੋਗ ਔਰ ਯੋਗਾ ਦਾ ਬਹੁਤ ਅਹਿਮ ਹਿੱਸਾ ਹੋ ਸਕਦਾ ਹੈ। ਇਸ ਕਰਕੇ ਸਿਹਤ ਨੂੰ ਪ੍ਰਾਇਓਰਟੀ ਦਿੰਦੇ ਹੋਏ ਆਪਣੇ ਆਪ ਨੂੰ ਧਿਆਨ ਦੇਣ।
ਸਰ, ਅੱਜ ਕਿਵੇਂ ਦੇਖਦੇ ਹੋ, ਲੇਡੀਜ਼ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ, ਬੱਚਿਆਂ ਵੱਲੋਂ, ਇਹਨੂੰ ਕਿਵੇਂ ਦੇਖਦੇ ਹੋ?
ਇਹ ਦੇਖੋ, ਕਾਫੀ ਮਤਲਬ ਹਮ ਸਰਕਾਰ ਦੇ ਲਈ ਵੀ ਔਰ ਪ੍ਰਸ਼ਾਸਨ ਦੇ ਲਈ ਵੀ ਕਾਫੀ ਅੱਛਾ ਮੌਕਾ ਸੀਗਾ। ਲੋਕਾਂ ਦੇ ਵਿੱਚ ਅਵੇਅਰਨੈਸ ਹੋ ਰਹੀ ਹੈ, ਸਿਹਤ ਨੂੰ ਲੈ ਕੇ ਉਹ ਅਵੇਅਰ ਹੋ ਰਹੇ ਹੈ। ਯੋਗਾ ਇੱਕ ਜਿਸ ਤਰੀਕੇ ਦਾ ਸਰੋਤ ਤੇ ਮਾਧਿਅਮ ਬਣ ਕੇ ਅੱਗੇ ਆ ਰਹਾ ਹੈ, ਤਾਂ ਉਹਨਾਂ ਨੂੰ ਵੀ ਫਾਇਦਾ ਹੋ ਰਿਹਾ ਇਸ ਗੱਲ ਦਾ। ਇਸ ਕਰਕੇ ਉਹਨਾਂ ਦਾ ਜਿਹੜਾ ਪਾਰਟੀਸਪੇਸ਼ਨ ਦਾ ਬੜ੍ਹ ਚੜ੍ਹ ਕੇ ਸਿੱਧਾ।
ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਦਾ, ਉਹਨਾਂ ਦਾ ਅਸੀਂ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਜੋ ਸਾਡੀ ਸੱਭਿਅਤਾ ਸੀ, ਸਾਡਾ ਪੁਰਾਣਾ ਕਲਚਰ ਸੀਗਾ ਯੋਗਾ, ਜਿਵੇਂ ਲੋਕ ਬਿਲਕੁਲ ਭੁੱਲ ਚੁੱਕੇ ਸੀ ਉਹਨੂੰ, ਉਸ ਨੂੰ ਦੁਬਾਰਾ ਜਿੰਦਾ ਕੀਤਾ। ਤੇ ਤੁਸੀਂ ਦੇਖਿਆ ਹੋਊਗਾ ਵੀ ਵੱਖ-ਵੱਖ ਤਰ੍ਹਾਂ ਦੇ ਟੀਚਰ ਰੱਖ ਕੇ ਯੋਗਾ ਕਰਵਾਏ ਜਾ ਰਹੇ ਨੇ। ਹਰੇਕ ਗਲੀ ਮੁਹੱਲੇ ਦੇ ਵਿੱਚ ਜਿੱਥੇ ਵੀ 25 ਮੈਂਬਰ ਇਕੱਠੇ ਹੁੰਦੇ ਆ, ਉੱਥੇ ਯੋਗਾ ਵਾਲਾ ਜੋ ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਸਪੈਸ਼ਲ ਟੀਚਰ ਰੱਖੇ ਗਏ ਨੇ। ਸੋ ਜਿਸ ਤਰ੍ਹਾਂ ਅੱਜ 21 ਜੂਨ ਨੂੰ ਆਪਾਂ ਸਪੈਸ਼ਲ ਦਿਨ ਯੋਗਾ ਦਿਵਸ ਮਨਾਇਆ ਜਾਂਦਾ, ਸੋ ਇਸ ਦੇ ਪ੍ਰਸ਼ਾਸਨ ਦਾ, ਸਾਡੇ ਇੱਥੋਂ DC ਸਾਹਿਬਾਨ ਦਾ, SSP ਸਾਹਿਬਾਨ ਦਾ ਤੇ ਹੋਰ ਸਾਰੇ ਪ੍ਰਸ਼ਾਸਨ ਦਾ, ਜਿੰਨੇ ਕੋਈ ਇੱਥੇ ਪਹੁੰਚੇ, ਉਹਨਾਂ ਦਾ ਦਿਲ ਦੇ ਗਹਿਰਾਈਆਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇੱਥੇ ਆ ਕੇ ਇੰਨਾ ਵਧੀਆ ਇੱਥੇ ਇਕੱਠੇ ਹੋ ਕੇ ਯੋਗਾ ਕੀਤੀ ਤੇ ਵਧੀਆ ਉਪਰਾਲਾ ਤੇ ਇਹ ਜਾਗਰੂਕ ਕੀਤਾ, ਕਿਉਂਕਿ ਇੱਕ ਜੇ ਆਪਣਾ ਸਰੀਰ ਤੰਦਰੁਸਤ ਸਰੀਰ ਹੀ ਤੰਦਰੁਸਤ ਸੋਚ ਦਾ ਮਾਲਕ ਆ। ਜੇ ਆਪਣਾ ਸਰੀਰ ਤੰਦਰੁਸਤ ਆ, ਆਪਣਾ ਦਿਮਾਗ ਤੰਦਰੁਸਤ ਆ, ਤਾਂ ਹੀ ਆਪਾਂ ਚੰਗਾ ਸੋਚ ਸਕਦੇ ਹਾਂ। ਸੋ ਇਸ ਚੰਗੀ ਸੋਚ ਦੇ ਨਾਲ ਚੰਗਾ ਉਪਰਾਲਾ ਬਹੁਤ ਵਧੀਆ, ਕਿਉਂਕਿ ਇਸ ਦੇ ਨਾਲ ਯੋਗਾ ਦਾ ਨਾਲ ਵੱਡਾ ਰੋਲ ਆ। ਅੱਜ ਤੁਸੀਂ ਦੇਖਿਆ ਹੋਣਾ ਵੀ ਆਪਣੀ ਅੱਜ ਦੀ ਭੱਜ ਨੱਠ ਦੀ ਪੂਰੀ ਦੁਨੀਆ ਦੇ ਵਿੱਚ ਹਰੇਕ ਬੰਦਾ ਇੱਕ ਦੂਜੇ ਤੋਂ ਕਾਹਲਾ ਹੋਇਆ ਪਿਆ। ਸੋ ਆਪਣਾ ਨਾ ਤਾਂ ਆਪਣਾ ਸਰੀਰ ਉਸ ਦੇ ਵਿੱਚ ਰੈਸਟ ਦੇ ਵਿੱਚ ਜਾ ਰਿਹਾ, ਨਾ ਆਪਣਾ ਦਿਮਾਗ ਜਾ ਰਿਹਾ। ਸੋ ਉਸ ਨੂੰ ਆਪਾਂ ਰੈਸਟ ਦੇ ਜੋ ਦਵਾਉਣ ਦਾ ਇੱਕ ਵਧੀਆ, ਬਹੁਤ ਵਧੀਆ ਉਪਰਾਲਾ ਵੀ ਇਸ ਯੋਗ ਰਾਹੀਂ ਜੇ ਆਪਣਾ ਦਿਮਾਗ ਵੀ ਤੇ ਆਪਣਾ ਸਰੀਰ ਵੀ ਤੰਦਰੁਸਤ ਬਣਦਾ। ਸੋ ਇਸ ਲਈ ਸਾਰੇ ਪ੍ਰਸ਼ਾਸਨ ਦਾ, ਸਾਰਿਆਂ ਦਾ ਮੈਂ ਦਿਲ ਦੇ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਰਸ਼ਪਿੰਦਰ ਬਰਾੜ ਹੈ। ਮੈਂ ਐਜ਼ ਏ ਡਿਸਟ੍ਰਿਕਟ ਕੋਆਰਡੀਨੇਟਰ ਜ਼ਿਲ੍ਹਾ Barnala ਵਿੱਚ ਹਾਂ। ਆਪਣਾ ਅੱਜ 21 ਜੂਨ 2025 International Yoga Day ਬਹੁਤ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕੀਤਾ ਗਿਆ, ਜਿਸ ਵਿੱਚ ਸਭ ਨੇ ਪਾਰਟੀਸਪੇਟ ਕੀਤਾ ਵੱਧ ਚੜ੍ਹ ਕੇ। ਬਜ਼ੁਰਗਾਂ ਨੇ, ਬੱਚਿਆਂ ਨੇ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਇੱਥੇ ਆਪਣੇ ਪ੍ਰੋਗਰਾਮ ਨੂੰ ਸਫਲ ਕਰਨ ਵਿੱਚ ਬਹੁਤ ਬਹੁਤ ਜ਼ਿਆਦਾ ਯੋਗਦਾਨ ਦਿੱਤਾ। ਔਰ ਆਪਣਾ ਇਹ ਪ੍ਰੋਜੈਕਟ ਦਾ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਦਾ ਇਹ ਪ੍ਰੋਜੈਕਟ ਹੈ ਜੋ ਕਿ ਆਮ ਲੋਕਾਂ ਤੱਕ ਹੈ, ਜੋ ਕਿ ਆਪਣੇ ਘਰ ਦੇ ਨੇੜੇ 25 ਮੈਂਬਰ ਤੋਂ ਵੱਧ ਜੇ ਕੋਈ ਮੈਂਬਰ ਇਕੱਠੇ ਹੁੰਦੇ ਆ ਆਪਣੇ ਘਰ ਦੇ ਵਿੱਚ ਜਾਂ ਘਰ ਦੇ ਨੇੜੇ, ਉਹ ਇਹ ਮਤਲਬ ਕਲਾਸ ਸਟਾਰਟ ਕਰਵਾ ਸਕਦੇ ਹਨ। ਤਾਂ ਜਿਸ ਨਾਲ ਇਹ ਉਹ ਇੱਕੋ ਇੱਕ ਇੱਦਾਂ ਦਾ ਪ੍ਰੋਜੈਕਟ ਹੈ ਜੋ ਕਿ ਲੋਕਾਂ ਤੱਕ ਪਹੁੰਚ ਰਿਹਾ, ਲੋਕਾਂ ਦੇ ਸਰੀਰਕ ਮਾਨਸਿਕ ਪੱਧਰ ਨੂੰ ਉੱਚਾ ਚੱਕ ਰਿਹਾ, ਲੋਕ ਆਪਣੇ ਬਿਮਾਰੀਆਂ ਤੋਂ ਕਿਉਰ ਹੋ ਰਹੇ ਹਨ, ਲੋਕ ਇਸ ਨੂੰ ਵੱਧ ਤੋਂ ਵੱਧ ਮਤਲਬ ਇਹ 'ਚ ਪਾਰਟੀਸਪੇਟ ਕਰ ਰਹੇ ਨੇ। ਤਾਂ ਆਪਣੀਆਂ ਕਲਾਸਾਂ ਜੋ ਕਿ ਲਗਾਤਾਰ ਚੱਲ ਰਹੀਆਂ, ਲੋਕ ਉਸ ਵਿੱਚ ਵੱਧ ਚੜ੍ਹ ਕੇ ਭਾਗ ਲੈਂਦੇ ਹਨ। ਡੇਲੀ ਦੀਆਂ ਕਲਾਸਾਂ ਵਿੱਚ ਵੀ ਲੋਕ ਵੱਧ ਚੜ੍ਹ ਕੇ ਜਿਵੇਂ ਅੱਜ ਭਾਗ ਲੈ ਰਹੇ ਹਨ, ਉਵੇਂ ਹੀ ਡੇਲੀ ਦੀਆਂ ਕਲਾਸਾਂ ਵਿੱਚ ਆਪਣੀਆਂ ਇੱਦਾਂ ਹੀ ਭਾਗ ਲੈਂਦੇ ਨੇ। ਔਰ ਮੈਂ ਇਹ ਤੁਹਾਡੇ ਅੱਗੇ ਸਭ ਅੱਗੇ ਹੀ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਇਸ ਪ੍ਰੋਗਰਾਮ 'ਚ ਮਤਲਬ ਇਹ ਪ੍ਰੋਜੈਕਟ 'ਚ ਵੱਧ ਚੜ੍ਹ ਕੇ ਹਿੱਸਾ ਲਓ, ਆਪਣੇ ਤੁਸੀਂ ਇਹ ਕਲਾਸਾਂ ਸਟਾਰਟ ਕਰਵਾਓ ਤਾਂ ਕਿ ਤੁਸੀਂ ਸਰੀਰਕ ਅਤੇ ਮਾਨਸਿਕ ਪੱਧਰ 'ਤੇ ਤੰਦਰੁਸਤ ਰਹੋ। ਔਰ ਆਪਾਂ ਇੱਕ ਖੁਸ਼ਹਾਲ ਪੰਜਾਬ ਦਾ ਜੋ ਸ਼੍ਰੀ ਭਗਵੰਤ ਸਿੰਘ ਮਾਨ ਨੇ ਮਤਲਬ ਇਹ ਡਰੀਮ ਪ੍ਰੋਜੈਕਟ ਉਹਨਾਂ ਦਾ, ਇਹ ਪ੍ਰੋਜੈਕਟ ਨੂੰ ਆਪਾਂ ਸਫਲ ਬਣਾਈਏ। ਔਰ ਸਾਡੀ ਬਸ ਇਹੀ ਇੱਛਾ ਹੈ ਕਿ ਤੁਸੀਂ ਸਾਡੇ ਨਾਲ ਜੁੜੋ ਤਾਂ ਕਿ ਤੁਸੀਂ ਆਪਣੇ ਆਪ ਨੂੰ ਇੱਕ ਵਧੀਆ ਇੱਕ ਤਰੀਕੇ ਦਾ ਆਪਣਾ ਜੀਵਨ ਜੀ ਸਕੋ। ਤਾਂ ਬਹੁਤ ਬਹੁਤ ਧੰਨਵਾਦ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਜ਼ਿਲ੍ਹਾ ਪ੍ਰਸ਼ਾਸਨ Barnala ਦਾ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਔਰ ਆਪਣਾ ਇਹ ਪ੍ਰੋਗਰਾਮ ਆਪਣਾ ਸਫਲ ਕਰਨ ਵਿੱਚ ਆਪਾਂ ਇਸ ਤੱਕ ਪਹੁੰਚੇ। ਬਹੁਤ ਬਹੁਤ ਧੰਨਵਾਦ, thank you.
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.